ਪੰਜਾਬ ਦਾ ਇੱਕ ਪ੍ਰਸਿੱਧ ਸ਼ਹਿਰ ਮੁਕਤਸਰ ਹੈ। ਇੱਥੋਂ ਛੇ ਮੀਲ ਦੂਰ ਉੱਤਰ-ਪੂਰਬ ਦਿਸ਼ਾ ਵਿੱਚ ਇੱਕ ਪਿੰਡ ਹੈ। ਇਸ ਨੂੰ ਮੱਤੇ ਦੀ ਸਰਾਂ ਕਿਹਾ ਜਾਂਦਾ ਹੈ। ਇਹ ਪਿੰਡ ਇੱਕ ਥੇਹ ਉੱਤੇ ਵਸਿਆ ਹੋਇਆ ਹੈ। ਸ਼ੁਰੂ-ਸ਼ੁਰੂ ਵਿੱਚ ਇਸ ਥੇਹ ਉੱਤੇ ਕੇਵਲ ਇੱਕ ਉਦਾਸੀ ਸਾਧੂ ਹੀ ਰਹਿੰਦਾ ਸੀ। ਇੱਥੇ ਉਸਨੇ ਇੱਕ ਛੋਟਾ ਜਿਹਾ ਕਮਰਾ ਬਣਾਇਆ ਹੋਇਆ ਸੀ। ਇਸ ਵੱਲ ਦੇਖ ਕੇ ਹੋਰ ਕਈ ਲੋਕਾਂ ਨੇ ਵੀ ਇੱਥੇ ਆਪਣੇ ਰਹਿਣ ਲਈ ਛੋਟੇ-ਵੱਡੇ ਘਰ ਬਣਾ ਲਏ। ਅੱਜ-ਕੱਲ੍ਹ ਇਸ ਪਿੰਡ ਦੇ ਨੇੜੇ ਇੱਕ ਰੇਲਵੇ ਸਟੇਸ਼ਨ ਹੈ। ਇਸ ਰੇਲਵੇ ਸਟੇਸ਼ਨ ਦਾ ਨਾਂ ਬਰੂਵਾਲੀ ਹੈ ਤੇ ਇਹ ਪਿੰਡ ਮੱਤੇ ਦੀ ਸਰਾਂ ਤੋਂ ਸਿਰਫ਼ ਡੇਢ ਕਿਲੋਮੀਟਰ ਹੀ ਦੂਰ ਹੈ। ਪਿੰਡ ਮੱਤੇ ਦੀ ਸਰਾਂ ਵਿੱਚ ਬਾਬਾ ਫੇਰੂਮੱਲ ਜੀ ਰਹਿੰਦੇ ਸਨ। ਇਹ ਤ੍ਰੇਹਨ ਜਾਤ ਦੇ ਖੱਤਰੀ ਸਨ। ਉਸ ਸਮੇਂ ਖੱਤਰੀ ਲੋਕ ਪੇਂਡੂ ਲੋਕਾਂ ਦੀਆਂ ਚਿੱਠੀਆਂ ਲਿਖਣ, ਹਿਸਾਬ ਰੱਖਣ ਦਾ ਕੰਮ ਕਰਦੇ ਸਨ। ਕਈ ਪਿੰਡਾਂ ਵਿੱਚ ਕਰਿਆਨੇ ਦੀਆਂ ਦੁਕਾਨਾਂ ਵੀ ਚਲਾਉਂਦੇ ਸਨ। ਆਮ ਕਰਕੇ ਇਹ ਦੂਜੇ ਲੋਕਾਂ ਨਾਲੋਂ ਅਮੀਰ ਹੁੰਦੇ ਸਨ। ਜੇਕਰ ਕਿਸੇ ਪਿੰਡ ਵਿੱਚ ਕੋਈ ਖੱਤਰੀ ਨਾ ਰਹਿੰਦਾ ਹੁੰਦਾ ਤਾਂ ਉਸ ਪਿੰਡ ਦੇ ਲੋਕ ਆਸ-ਪਾਸ ਦੇ ਕਿਸੇ ਪਿੰਡ ਵਿੱਚ ਰਹਿਣ ਵਾਲੇ ਖੱਤਰੀ ਕੋਲੋਂ ਆਪਣਾ ਇਹ ਕੰਮ ਕਰਵਾ ਲੈਂਦੇ ਸਨ। ਬਾਬਾ ਫੇਰੂਮੱਲ ਜੀ ਇਮਾਨਦਾਰ ਤੇ ਸਿੱਧਾ-ਸਾਦਾ ਜੀਵਨ ਰੱਖਣ ਵਾਲੇ ਪੁਰਸ਼ ਸਨ। ਇਹ ਧਾਰਮਿਕ ਵਿਚਾਰਾਂ ਦੇ ਧਾਰਨੀ ਤੇ ਵੈਸ਼ਨੋ ਦੇਵੀ ਦੇ ਉਪਾਸਕ ਸਨ। ਇਹਨਾਂ ਦੇ ਘਰ ਮਾਤਾ ਦਇਆ ਕੌਰ ਦੀ ਕੁੱਖੋਂ ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ ਇੱਕ ਬਾਲਕ ਨੇ ਜਨਮ ਲਿਆ, ਜਿਸ ਦਾ ਨਾਂ ਲਹਿਣਾ ਰੱਖਿਆ ਗਿਆ। ਲਹਿਣਾ ਜੀ ਬਹੁਤ ਨੇਕ ਸੁਭਾਅ ਦੇ ਮਾਲਕ ਸਨ। ਆਪਣੇ ਪਿਤਾ ਜੀ ਪਾਸੋਂ ਹੀ ਇਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਤੇ ਨਾਲ ਹੀ ਆਪਣੇ ਪਿਤਾ ਜੀ ਦੇ ਕੰਮ ਨੂੰ ਵੀ ਚੰਗੀ ਤਰ੍ਹਾਂ ਸਮਝ ਲਿਆ। ਉਸ ਸਮੇਂ ਆਸ-ਪਾਸ ਦੇ ਪਿੰਡਾਂ ਵਿੱਚ ਦੇਵੀ ਦੇ ਭਗਤ ਇਕੱਠੇ ਹੋ ਕੇ ਸਫ਼ਰ 'ਤੇ ਜਾਂਦੇ ਹੁੰਦੇ ਸੀ, ਤਾਂ ਕਿ ਰਾਹ ਵਿੱਚ ਆਉਣ ਵਾਲੇ ਖ਼ਤਰਿਆਂ ਤੋਂ ਬਚਿਆ ਜਾ ਸਕੇ। ਜਥੇ ਦੇ ਮੁਖੀ ਫੇਰੂਮੱਲ ਜੀ ਹੁੰਦੇ ਸੀ। ਕਦੇ-ਕਦੇ ਇਹ ਆਪਣੇ ਪੁੱਤਰ ਲਹਿਣਾ ਜੀ ਨੂੰ ਵੀ ਨਾਲ ਲੈ ਜਾਂਦੇ ਸਨ। ਅੱਠ ਸਾਲ ਦੀ ਉਮਰ ਵਿੱਚ ਲਹਿਣਾ ਜੀ ਨੇ ਇਹ ਹਰ ਸਾਲ ਨੇਮ ਨਾਲ ਵੈਸ਼ਨੋ ਦੇਵੀ ਦੀ ਯਾਤਰਾ 'ਤੇ ਜਾਣਾ ਸ਼ੁਰੂ ਕਰ ਦਿੱਤਾ। ਵੈਸ਼ਨੋ ਦੇਵੀ ਦਾ ਮੰਦਰ ਜੰਮੂ ਤੋਂ ਅੱਗੇ ਪਹਾੜਾਂ ਵਿੱਚ ਹੈ। ਯਾਤਰੀ ਪੈਦਲ ਤੁਰ ਕੇ ਦੋ ਦਿਨਾਂ ਵਿੱਚ ਇੱਥੇ ਪਹੁੰਚ ਜਾਂਦੇ ਸਨ। ਪੰਦਰਾਂ ਸੌ ਉੱਨੀ ਈਸਵੀ ਨੂੰ ਲਹਿਣਾ ਜੀ ਦਾ ਵਿਆਹ ਹੋਇਆ। ਉਸ ਸਮੇਂ ਇਹਨਾਂ ਦੀ ਉਮਰ ਪੰਦਰਾਂ ਸਾਲਾਂ ਦੀ ਸੀ। ਇਹਨਾਂ ਦੀ ਸੁਪਤਨੀ ਦਾ ਨਾਮ ਮਾਤਾ ਖੀਵੀ ਜੀ ਸੀ। ਇਹ ਆਏ ਗਏ ਮਹਿਮਾਨਾਂ ਦੀ ਪਿਆਰ ਨਾਲ ਬਹੁਤ ਸੇਵਾ ਕਰਿਆ ਕਰਦੇ ਸਨ। ਇਹ ਲਹਿਣਾ ਜੀ ਵਾਂਗੂ ਹੀ ਸੇਵਾ ਤੇ ਪਿਆਰ ਦੀ ਮੂਰਤੀ ਸਨ। ਲਹਿਣਾ ਜੀ ਦੇ ਸਹੁਰੇ ਪਿੰਡ ਖਡੂਰ ਵਿੱਚ ਸਨ। ਇਹ ਪਿੰਡ ਮੱਤੇ ਦੀ ਸਰਾਂ ਤੋਂ ਪੰਜਾਹ ਮੀਲ ਦੂਰ ਉੱਤਰ ਦਿਸ਼ਾ ਵਿੱਚ ਪੈਂਦਾ ਹੈ। ਲਹਿਣਾ ਜੀ ਦੇ ਘਰ ਚਾਰ ਬੱਚਿਆਂ ਨੇ ਜਨਮ ਲਿਆ। ਲੜਕਿਆਂ ਦੇ ਨਾਮ ਦਾਸੂ ਜੀ ਤੇ ਦਾਤੂ ਜੀ ਤੇ ਲੜਕੀਆਂ ਦੇ ਨਾਮ ਬੀਬੀ ਅਮਰੋ ਤੇ ਬੀਬੀ ਅਨੋਖੀ ਸੀ।
ਇੱਕ ਵਾਰ ਵਿਦੇਸ਼ੀ ਹਮਲੇ ਕਰਕੇ ਇਹਨਾਂ ਦਾ ਪਿੰਡ ਉੱਜੜ ਗਿਆ ਤੇ ਇਹ ਆਪਣੇ ਸਹੁਰੇ ਪਿੰਡ ਆ ਕੇ ਰਹਿਣ ਲੱਗੇ। ਹੁਣ ਇਹ ਇੱਥੋਂ ਵੀ ਦੇਵੀ ਦੇ ਦਰਸ਼ਨਾਂ ਨੂੰ ਜਾਣ ਲੱਗ ਪਏ। ਭਾਈ ਲਹਿਣਾ ਜੀ ਪੰਦਰਾਂ ਸੌ ਬੱਤੀ ਈਸਵੀ ਵਿੱਚ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਜੀ ਨੂੰ ਕਰਤਾਰਪੁਰ ਵਿਖੇ ਮਿਲੇ। ਉਸ ਸਮੇਂ ਇਹਨਾਂ ਦੀ ਉਮਰ ਅਠਾਈ ਸਾਲ ਦੀ ਸੀ। ਜਦੋਂ ਇਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਤੇ ਪ੍ਰਭੂ ਭਗਤੀ ਬਾਰੇ ਵਿਚਾਰਾਂ ਸਮਝ ਲਈਆਂ ਤਾਂ ਇਹਨਾਂ ਦੇ ਜੀਵਨ ਵਿੱਚ ਇਨਕਲਾਬ ਆ ਗਿਆ। ਹੁਣ ਇਹ ਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਬਣ ਗਏ। ਸਿੱਖ ਬਣ ਕੇ ਇਹਨਾਂ ਨੇ ਦੇਵੀ ਦੀ ਯਾਤਰਾ ਤੇ ਜਾਣਾ ਬੰਦ ਕਰ ਦਿੱਤਾ। ਭਾਈ ਲਹਿਣਾ ਜੀ ਨੂੰ ਹਰ ਸਮੇਂ ਗੁਰੂ ਜੀ ਦਾ ਹੁਕਮ ਮੰਨਣ ਤੇ ਸਿੱਖ ਸੰਗਤਾਂ ਦੀ ਸੇਵਾ ਕਰਨ ਦਾ ਚਾਅ ਚੜ੍ਹਿਆ ਰਹਿੰਦਾ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਆਪਣੀ ਥਾਂ ਤੇ ਕਿਸੇ ਯੋਗ ਵਿਅਕਤੀ ਨੂੰ ਨਿਯੁਕਤ ਕਰਨਾ ਚਾਹੁੰਦੇ ਸੀ ਤਾਂ ਉਹਨਾਂ ਨੇ ਆਪਣੇ ਪੁੱਤਰਾਂ ਸਮੇਤ ਕਈ ਮੁਖੀ ਸਿੱਖਾਂ ਦੀ ਗੁਪਤ ਢੰਗ ਨਾਲ ਪ੍ਰੀਖਿਆ ਲਈ ਤੇ ਇਸ ਪ੍ਰੀਖਿਆ ਵਿੱਚੋਂ ਕੇਵਲ ਭਾਈ ਲਹਿਣਾ ਜੀ ਹੀ ਪਾਸ ਹੋਏ।